ਭਾਰਤ ਇੱਕ ਬਹੁਧਰਮੀ ਦੇਸ਼ ਹੈ। ਇੱਥੇ ਸਭ ਨੂੰ ਸਵੈ ਇੱਛਾ ਦੇ ਮੁਤਾਬਿਕ ਮਜ਼ਹਬ ਧਾਰਨ ਕਰਨ ਅਤੇ ਉਸ ਦੇ ਰੀਤੀ ਰਿਵਾਜ਼ਾਂ ਨੂੰ ਮੰਨਣ ਦੀ ਆਜ਼ਾਦੀ ਹੈ। ਜਦੋਂ ਕਿ ਭਾਰਤ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਬੋਧੀ, ਜੈਨੀ ਅਤੇ ਪਾਰਸੀ ਆਦਿ ਵੀ ਆਪਣੇ ਆਪਣੇ ਧਰਮ ਦੇ ਵਿੱਚ ਰਹਿੰਦੇ ਆਪਣੇ ਈਸ਼ਟ ਨੂੰ ਧਿਆਉਂਦੇ ਨੇ। ਇਸ ਤੋਂ ਇਲਾਵਾ ਲੋਕ ਡੇਰਿਆਂ ਦੇ ਨਾਲ ਵੀ ਜੁੜੇ ਹੋਏ ਨੇ। ਉਕਤ ਤੋਂ ਇਲਾਵਾ ਬਹੁਤ ਲੋਕ ਜੰਡ, ਪਿੱਪਲ ਆਦਿ ਦਰਖਤਾਂ ਦੀ ਪੂਜਾ ਵੀ ਕਰਦੇ ਦੇਖੇ ਜਾਂਦੇ ਨੇ। ਪਰ ਸਿੱਖ ਮਜ਼ਹਬ ਦੇ ਵਿੱਚ ਅਜਿਹੀ ਕਿਸੇ ਵੀ ਮਨਮਤ ਦੀ ਮਨਾਹੀ ਹੈ। ਪਰ ਜਦੋਂ ਖਾਸ ਕਰਕੇ ਸ਼੍ਰੋਮਣੀ ਕਮੇਟੀ ਦੀ ਜ਼ਮੀਨ ਦੇ ਮੱਥੇ ਤੇ ਅਜਿਹੀ ਮਨਮਤ ਹੁੰਦੀ ਹੋਵੇ ਤਾਂ ਉਸ ਨੂੰ ਰੋਕਣਾ ਅਤੇ ਗੁਰਮਰਿਆਦਾ ਬਹਾਲ ਰੱਖਣਾ ਪ੍ਰਬੰਧਕਾਂ ਦਾ ਮੁੱਢਲਾ ਫਰਜ਼ ਹੁੰਦਾ ਹੈ। ਪਰੰਤੂ ਅਜਿਹਾ ਕਾਰਨਾਮਾ ਹੋ ਰਿਹਾ ਹੈ ਅਤੇ ਹੋ ਰਿਹਾ ਹੈ ਸਥਾਨਕ ਅਬੋਹਰ ਰੋਡ ਦੇ ਉੱਪਰ ਸ਼੍ਰੋਮਣੀ ਕਮੇਟੀ ਦੀ ਜ਼ਮੀਨ ਦੇ ਮੱਥੇ ਤੇ। ਅਤੇ ਦੱਸ ਦਈਏ ਕਿ ਇੱਥੇ ਮੁੱਖ ਸੜਕ ਦੇ ਉੱਪਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਜੰਡ ਦੀ ਪੂਜਾ ਹੋ ਰਹੀ ਹੈ। ਇਹ ਜਗ੍ਹਾ ਮੇਨ ਰੋਡ ਦੇ ਉੱਪਰ ਹੋਣ ਕਰਕੇ ਅਤੇ ਉੱਥੇ ਪਾਏ ਗਏ ਸਮਾਨ ਨੂੰ ਖਾਣ ਪੀਣ ਦੇ ਵਾਸਤੇ ਆਵਾਰਾ ਪਸ਼ੂ ਅਤੇ ਕੁੱਤੇ ਇੱਕ ਦੂਜੇ ਦੇ ਨਾਲ ਲੜਦੇ ਇੱਕਦਮ ਸੜਕ ਦੇ ਉੱਪਰ ਆਉਣ ਕਰਕੇ ਬਹੁਤ ਵਾਰ ਭਿਆਨਕ ਹਾਦਸੇ ਵੀ ਹੋ ਜਾਂਦੇ ਨੇ ਅਤੇ ਇਸ ਦੇ ਕਰਕੇ ਕਈ ਵਾਰ ਲੋਕਾਂ ਦਾ ਨੁਕਸਾਨ ਵੀ ਹੋ ਚੁੱਕਾ ਹੈ। ਭਾਵੇਂ ਭਾਰਤ ਵਿੱਚ ਕਿਸੇ ਮਜ਼ਹਬ ਦੇ ਵਿੱਚ ਰਹਿਣ ਅਤੇ ਧਰਮ ਨੂੰ ਮੰਨਣ ਦੀ ਖੁੱਲ੍ਹ ਹੈ, ਪਰ ਸ਼੍ਰੋਮਣੀ ਕਮੇਟੀ ਦੀ ਜ਼ਮੀਨ ਦੇ ਮੱਥੇ ਤੇ ਮਨਮਤ ਅਤੇ ਸੜਕ ਹਾਦਸੇ ਰੋਕਣ ਦੇ ਲਈ ਉੱਥੇ ਸਥਾਨਕ ਪ੍ਰਬੰਧਕਾਂ, ਯਾਨੀ ਕਿ ਖਾਸ ਤੌਰ ਤੇ ਇੱਥੇ ਗੱਲ ਕਰ ਰਹੇ ਹਾਂ ਮੈਨੇਜਰ ਦਰਬਾਰ ਸਾਹਿਬ ਦੇ ਵੱਲੋਂ ਦੀਵਾਰ ਆਦਿ ਕਰਕੇ ਹੱਲ ਕੀਤਾ ਜਾ ਸਕਦਾ ਹੈ। ਸਥਾਨਕ ਅਬੋਹਰ ਰੋਡ ਦੇ ਉੱਪਰ ਰਹਿ ਰਹੇ ਸਿੱਖ ਪਰਿਵਾਰਾਂ ਨੇ ਵੀ ਇਸ ਮਨਮਤੀ ਤੇ ਅਨਮਤੀ ਰੀਤਾਂ ਦੇ ਕੀਤੇ ਜਾਣ ਤੋਂ ਇਲਾਵਾ ਮਾਣਯੋਗ ਅਦਾਲਤਾਂ ਦੇ ਫੈਸਲਿਆਂ ਦੀ ਉਲੰਘਣਾ ਕਰਦਿਆਂ ਸੜਕਾਂ ਦੇ ਉੱਪਰ ਨਾਜਾਇਜ਼ ਕਬਜ਼ਾ ਕਰਨ ਦੇ ਉੱਪਰ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਹੈ ਅਤੇ ਨਾਲ ਹੀ ਸ਼੍ਰੋਮਣੀ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਇਸ ਨੂੰ ਤੁਰੰਤ ਰੋਕਿਆ ਜਾਵੇ। ਕਾਬਿਲੇ ਗੌਰ ਹੈ ਕਿ ਕਰੀਬ ਚਾਰ ਪੰਜ ਸਾਲ ਪਹਿਲਾਂ ਵੀ ਇੱਥੇ ਹੀ ਇਸੇ ਤਰ੍ਹਾਂ ਇਸੇ ਜਗ੍ਹਾ ਦੇ ਉੱਪਰ ਹੀ ਜੰਡ ਦੀ ਪੂਜਾ ਹੋ ਰਹੀ ਸੀ ਅਤੇ ਉਸ ਸਮੇਂ ਦੇ ਮੈਨੇਜਰ ਦੇ ਧਿਆਨ ਦੇ ਵਿੱਚ ਲਿਆਉਣ ਤੇ ਉਹਨਾਂ ਤੁਰੰਤ ਸਭ ਕੁਝ ਪੱਟ ਕੇ ਵਾੜ ਆਦਿ ਕਰਕੇ ਇਸ ਨੂੰ ਰੋਕ ਦਿੱਤਾ ਸੀ। ਪਰ ਕੁਝ ਹੁਣ ਉਹੀ ਪੂਜਾ ਕਰਨ ਦੇ ਵਾਸਤੇ ਦੁਬਾਰਾ ਲੋਕ ਇਕੱਠੇ ਹੋਏ ਨੇ ਅਤੇ ਉਹਨਾਂ ਦੇ ਵੱਲੋਂ ਇਸ ਪ੍ਰਕਾਰ ਦੇ ਨਾਲ ਪੂਜਾ ਕਰਨੀ ਦੁਬਾਰਾ ਤੋਂ ਸ਼ੁਰੂ ਕਰ ਦਿੱਤੀ ਗਈ ਹੈ ਉਸੇ ਥਾਂ ਦੇ ਉੱਪਰ। ਪਰੰਤੂ ਅਜਿਹਾ ਇੱਥੇ ਹੀ ਨਹੀਂ ਬਲਕਿ ਅਨੇਕਾਂ ਹੋਰ ਸੜਕਾਂ ਕਿਨਾਰੇ ਕੰਧਾਂ, ਫਰਸ਼ਾਂ ਆਦਿ ਕਰਕੇ ਜਗ੍ਹਾ ਹੀ ਨਹੀਂ ਰੋਕੀ ਜਾਂਦੀ, ਸਗੋਂ ਸੜਕੀ ਹਾਦਸਿਆਂ ਨੂੰ ਵੀ ਸੱਦੇ ਦੇ ਦਿੱਤੇ ਜਾਂਦੇ ਨੇ। ਜਦੋਂ ਇਸ ਮਾਮਲੇ ਦੇ ਬਾਰੇ ਵਿੱਚ ਇੱਕ ਪੱਤਰਕਾਰ ਦੇ ਵੱਲੋਂ ਮੈਨੇਜਰ ਰੇਸ਼ਮ ਸਿੰਘ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਨੂੰ ਉਕਤ ਸੰਬੰਧੀ ਜਾਣਕਾਰੀ ਦਿੱਤੀ ਤਾਂ ਉਹਨਾਂ ਕਿਹਾ ਕਿ ਬੇਫਿਕਰ ਹੋ ਜਾਵੋ, ਸ਼੍ਰੋਮਣੀ ਕਮੇਟੀ ਦੀ ਮਲਕੀਤੀ ਜ਼ਮੀਨ ਤੇ ਕੀਤੀਆਂ ਜਾ ਰਹੀਆਂ ਗੁਰਮਤਿ ਵਿਰੋਧੀ ਰੀਤਾਂ ਕੱਲ੍ਹ ਹੀ ਬੰਦ ਕਰਵਾ ਦਿੰਨੇ ਆ। ਪਰ ਹਫ਼ਤੇ ਤੋਂ ਵੱਧ ਸਮਾਂ ਬੀਤਣ ਦੇ ਬਾਵਜੂਦ ਅਜੇ ਤੱਕ ਕੋਈ ਕਾਰਵਾਈ ਨਜ਼ਰ ਨਹੀਂ ਆਈ। ਉਮੀਦ ਕਰਦੇ ਹਾਂ ਕਿ ਖਬਰ ਨਸ਼ਰ ਹੋਣ ਤੋਂ ਬਾਅਦ ਅਤੇ ਸਾਡੇ ਵੱਲੋਂ ਜਦੋਂ ਇਹ ਖਬਰ ਤੁਹਾਡੇ ਸਾਰਿਆਂ ਤੱਕ ਪਹੁੰਚਦੀ ਕੀਤੀ ਜਾ ਰਹੀ ਹੈ ਤਾਂ ਪ੍ਰਬੰਧਕਾਂ ਨੂੰ ਆਪਣਾ ਵਾਅਦਾ ਵੀ ਯਾਦ ਆ ਜਾਵੇਗਾ ਅਤੇ ਕਾਰਵਾਈ ਕਰਕੇ ਕਈ ਲੋਕਾਂ ਨੂੰ ਸੜਕ ਹਾਦਸਿਆਂ ਤੋਂ ਬਚਾਉਣ ਦੇ ਵਾਸਤੇ ਕਾਰਵਾਈ ਅਮਲ ਲਿਆਉਣ ਦੇ ਵਿੱਚ ਇਹ ਸਾਰੀ ਦੀ ਸਾਰੀ ਗੱਲਬਾਤ ਸਹਾਈ ਹੋਵੇਗੀ। ਸ਼੍ਰੋਮਣੀ ਕਮੇਟੀ ਦੀ ਜ਼ਮੀਨ ਦੇ ਵਿੱਚ ਹੋ ਰਹੀਆਂ ਗੁਰਮਤਿ ਵਿਰੋਧੀ ਰੀਤਾਂ ਦੇ ਕਾਰਨ ਸਿੱਖ ਪਰਿਵਾਰਾਂ ਦੇ ਵਿੱਚ ਜੋ ਨਾਰਾਜ਼ਗੀ ਪਾਈ ਜਾ ਰਹੀ ਹੈ, ਉਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।